ਬਠਿੰਡਾ ਦੇ ਪ੍ਰਜਾਪਤ ਕਲੋਨੀ 'ਚ ਨਸ਼ਾ ਤਸਕਰਾਂ ਤੇ ਪੁਲਿਸ ਵਿਚਕਾਰ ਕਥਿਤ ਮੁੱਠਭੇੜ ਹੋਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ, ਇਹ ਮੁਲਜ਼ਮ ਕਾਰ 'ਚ ਸਵਾਰ ਹੋ ਕੇ ਜਾ ਰਹੇ ਸੀ। ਪੀਸੀਆਰ ਟੀਮ ਵੱਲੋਂ ਜਦ ਕਾਰ ਸਵਾਰ ਨੌਜਵਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇਸ ਦੌਰਾਨ ਕਾਰ ਸਵਾਰ ਨੌਜਵਾਨਾਂ ਵੱਲੋਂ ਪੀਸੀਆਰ ਦੀ ਗੱਡੀ ਨੂੰ ਟੱਕਰ ਮਾਰਦੇ ਹੋਏ ਗੋਲੀ ਚਲਾ ਦਿੱਤੀ। ਪੁਲਿਸ ਵੱਲੋਂ ਇੱਥੇ ਜਵਾਬੀ ਕਾਰਵਾਈ ਕਰਦੇ ਹੋਏ ਗੋਲੀ ਚਲਾਈ ਗਈ। ਇਸ ਦੌਰਾਨ ਇੱਕ ਮੁਲਜ਼ਮ ਫਰਾਰ ਹੋਣ 'ਚ ਕਾਮਯਾਬ ਰਿਹਾ ਤੇ ਇੱਕ ਨੂੰ ਕਾਬੂ ਕਰ ਲਿਆ ਗਿਆ। ਫਰਾਰ ਹੋਏ ਮੁਲਜ਼ਮ ਦੀ ਭਾਲ ਜਾਰੀ ਹੈ ਤੇ ਕਾਬੂ ਕੀਤੇ ਮੁਲਜ਼ਮ ਤੋਂ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ। ਮੁਲਜ਼ਮਾਂ ਤੋਂ ਇੱਥੇ ਵੱਡੀ ਮਾਤਰਾ 'ਚ ਨਸ਼ੀਲੇ ਪਦਾਰਥ ਵੀ ਬਰਾਮਦ ਕੀਤੇ ਗਏ ਨੇ।
ਆ ਦੇਖੋ, ਸਾਡੇ ਕੋਲ ਅਜੇ ਜਸਟ ਅਸੀਂ ਮੌਕੇ ਤੇ ਆਏ ਆ ਤੇ ਇੱਕ ਸਾਡੀ ਪੀਸੀਆਰ ਪਾਰਟੀ ਦੇ ਉੱਪਰ ਕੁਝ ਇਨਫੋਰਮੇਸ਼ਨ ਸੀਗੀ ਕਿ ਕੁਝ ਜਿਹੜੇ ਸ਼ਰਾਰਤੀ ਬੰਦੇ ਹੈਗੇ ਨੇ ਜਾਂ ਡਰੱਗਸ ਰਿਲੇਟਡ ਸਾਡੀ ਇਨਫੋਰਮੇਸ਼ਨ ਸੀਗੀ। ਉਸ ਨੂੰ ਚੈੱਕ ਕਰਨ ਵਾਸਤੇ ਜਦੋਂ ਸਾਡੀ ਪੀਸੀਆਰ ਪਾਰਟੀ ਆਈ ਤਾਂ ਜਿਹੜੀ ਗੱਡੀ ਦੇ ਵਿੱਚ ਸਵਾਰ ਬੰਦੇ ਸੀਗੇ, ਉਹਨਾਂ ਨੇ ਸਾਡੀ ਪੁਲਿਸ ਪਾਰਟੀ ਦੇ ਉੱਪਰ ਫਾਇਰ ਕੀਤਾ। ਸੋ ਅਸੀਂ ਹੁਣ ਆਏ ਹਾਂ, ਜਲਦੀ ਇਸ ਨੂੰ ਇਨਵੈਸਟੀਗੇਸ਼ਨ ਕਰ ਕਰ ਰਹੇ ਹਾਂ ਤੇ ਵੀ ਆਰ ਟਰਾਈਂਗ ਕਿ ਬੰਦੇ ਕਿਹੜੇ ਸੀ, ਟਰੇਸ ਕਰਕੇ ਜਲਦੀ ਉਹਨਾਂ ਨੂੰ ਅਰੈਸਟ ਕਰ ਲਵਾਂਗੇ ਅਸੀਂ।
ਕੁਝ ਲੋਕ ਰਾਉਂਡ ਅਪ ਵੀ ਕੀਤੇ ਗਏ ਆ, ਤੇ ਕਿੰਨੇ ਕੁ ਲੋਕ ਸੀਗੇ ਜੀ ਜਿਨ੍ਹਾਂ ਨੇ ਗੋਲੀ?
ਨਹੀਂ, ਅਜੇ ਤਾਂ ਜਸਟ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ, ਅਸੀਂ ਜਸਟ ਆਏ ਹਾਂ।
ਠੀਕ ਹੈ ਜੀ।
ਫਿਲਹਾਲ ਅਸੀਂ ਕਿਸੇ ਬੰਦੇ ਨੂੰ ਅਜੇ ਰਾਉਂਡ ਅਪ ਨਹੀਂ ਕੀਤਾ, ਬਟ ਜਲਦੀ ਹੀ ਸਾਡੇ ਕੋਲ ਕੁਝ ਲੀਡਸ ਹੈਗੀਆਂ ਨੇ, ਅਸੀਂ ਵਰਕ ਕਰ ਰਹੇ ਹਾਂ ਉਹਨਾਂ ਦੇ ਉੱਪਰ ਤੇ will try to solve this case as soon as possible.
ਕਿੰਨੇ
ਜੀ, ਜਦੋਂ ਭੱਜੇ ਆ, ਸਾਡੀ ਪੀਸੀਆਰ ਪਾਰਟੀ ਨੇ ਜਦੋਂ ਇਹਨਾਂ ਨੂੰ ਰੋਕਿਆ, ਉਦੋਂ ਇਹਨਾਂ ਨੇ ਫਾਇਰ ਕੀਤਾ। ਉਸ ਤੋਂ ਬਾਅਦ ਜਦੋਂ ਭੱਜੇ ਆ, ਉਹਦੇ ਨਾਲ ਇਹਨਾਂ ਨੇ ਸਕੂਟੀ ਹਿੱਟ ਕੀਤੀ ਹੈ।
ਸਰ, ਕਿੰਨੇ ਰਾਉਂਡ ਫਾਇਰ ਹੋਏ ਆ ਕੁਝ?
ਤਕਰੀਬਨ 3-4 ਰਾਉਂਡ ਫਾਇਰ ਕੀਤੇ ਇਹਨਾਂ ਨੇ।
ਠੀਕ ਹੈ ਜੀ।
ਤੋਂ ਬਾਕੀ ਜਿਹੜੀ ਹੈਗੀ ਜਦੋਂ
ਕਾਰ ਸਵਾਰ ਨੇ ਜੀ ਇਹ?
ਜੀ, ਕਾਰ ਸਵਾਰ ਹੈ, ਵਰਨਾ ਕਾਰ ਹੈ ਤੇ ਸਾਡੇ ਕੋਲ ਕੁਝ ਡਿਟੇਲਸ ਹੈਗੀਆਂ ਇਹਨਾਂ ਦੀ।
ਠੀਕ ਹੈ।
ਜਲਦੀ ਜਿਹੜੀ ਅਸੀਂ ਇਹਨਾਂ ਨੂੰ ਵਿਲ
ਕੁਝ ਪਤਾ ਲੱਗਿਆ ਕਿੰਨੇ ਲੋਕ ਨੇ ਜੀ?
ਜਿਹੜੀ ਫਸਟ ਜਿਹੜੀ ਪਾਰਟੀ ਰਿਸਪੌਂਡਰ ਸੀਗੀ, ਉਹਨਾਂ ਨੇ ਗੱਡੀ ਦੇ ਵਿੱਚ ਦੋ ਲੋਕ ਦੇਖੇ ਨੇ ਫਰੰਟ ਤੇ ਜਿਹੜੇ ਬੈਠੇ ਤੇ
ਠੀਕ
ਮੈਂ ਕਿਹਾ ਲੱਗੇ।
ਜਸਟ ਹੁਣੇ ਦੀ ਵਾਰ 15 ਮਿੰਟ ਪਹਿਲਾਂ ਦੀ ਇਨਸੀਡੈਂਟ ਹੈਗਾ।
ਹੈ। ਇਨਫੋਰਮੇਸ਼ਨ ਡਰੱਗਸ ਦੀ ਸੀ ਜੀ?
ਆ ਉਹਨਾਂ ਨੂੰ ਸ਼ੱਕੀ ਜਿਵੇਂ ਕਿ ਇਹ ਸੀ ਕਿ ਵੀ ਨਸ਼ਾ ਦੇ ਸੰਬੰਧ ਦੇ ਵਿੱਚ ਜਾਂ ਸ਼ਰਾਰਤੀ ਬੰਦੇ ਜਿਹੜੀ ਹੈਗੀ ਆ, ਇਲੀਗਲ ਐਕਟੀਵਿਟੀ ਦੇ ਰਿਗਾਰਡਿੰਗ ਜਿਹੜੀ ਹੈਗੀ ਹੈ, ਚੈੱਕ ਕਰਨ ਵਾਸਤੇ ਗਏ ਸੀਗੇ, because PCR party ਜਿਹੜੀ ਹੈਗੀਆਂ ਨੇ, ਅਸੀਂ ਜਿਹੜੇ ਸ਼ਹਿਰ ਦੇ ਵਿੱਚ ਚਲਾਈਆਂ ਗਈਆਂ ਨੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ, ਸੋ ਅਸੀਂ ਉਹਨਾਂ ਦੀ ਸ਼ਿਫਟਿੰਗ ਨਾਕਾਬੰਦੀ ਜਾਂ ਸਰਪ੍ਰਾਈਜ਼ ਚੈਕਿੰਗ ਜਿਹੜੀ ਹੈਗੀ ਪਲਾਨ ਕਰਦੇ ਰਹਿੰਦੇ ਹਾਂ।
ਕਿਹੜੇ ਰੋਡ ਤੇ ਗੋਲੀ ਚਲਾਈ ਹੈ ਜੀ?
ਇਹ ਸੇਪਲ ਹੋਟਲ ਦੇ ਨਾਲ ਜਿਹੜਾ ਰੋਡ ਹੈ ਪਿਛਲਾ ਪਾਸਾ, ਉੱਥੇ ਸੀਗੀ ਗੱਡੀ।
ਹਾਂਜੀ।
ਸਰ, ਆਪਣੇ ਜੌਬ ਦੇ ਚ ਆਪਾਂ ਸੀ ਸਟਾਕ ਨੇ ਵੀ ਗੋਲੀ ਚਲਾਈ ਹੈ ਕਾਰ ਤੇ?
ਨਹੀਂ, ਜਿਹੜੀ ਪਹਿਲੀ ਵਿਕਟਰ ਪਾਰਟੀ ਸੀਗੀ, ਪੀਸੀਆਰ ਪਾਰਟੀ ਸੀਗੀ, ਉਹਨਾਂ ਵੱਲੋਂ ਰਿਸਪੌਂਡ ਕੀਤਾ ਗਿਆ। ਸੋ ਅਸੀਂ ਜਲਦੀ ਹੀ ਇਹਨੂੰ ਦੇਖੋ, ਅਸੀਂ ਜਸਟ ਆਏ ਹਾਂ ਜੀ, I can't clarify,
ਪੁਲਿਸ ਵੱਲੋਂ ਕਿੰਨੀਆਂ ਗੋਲੀਆਂ ਚਲਾਈਆਂ?
sir, ਕਾਰ ਦੇ ਵਿੱਚ ਇੱਕ ਗੋਲੀ ਦਾ ਨਿਸ਼ਾਨ।
but ਸਾਡੀ ਪੀਸੀਆਰ ਪਾਰਟੀ ਨੇ ਰਿਸਪੌਂਡ ਕੀਤਾ।